ਪ੍ਰਸ਼ਾਸਨ ਨੇ ਗੱਲ ਮੰਨ ਲਈ ਆ, ਬਾਬੇ ਦੇ ਤੇ ਉਹ ਤੇ ਕੱਲ੍ਹ ਨੂੰ ਕਾਰਵਾਈ ਕਰ ਦੇਣਗੇ। ਜੋ ਡੇਰਾ ਬੰਦ ਕਰਦੀ ਗੱਲ ਆ, ਉਹ ਵੀ ਉਹਨਾਂ ਨੇ ਰਗੜ ਦੇ ਵਿੱਚ ਲਿਆਂਦੀ ਆ। ਕੱਲ੍ਹ ਤੱਕ ਸਾਰੀ ਕਾਰਵਾਈ ਹੋਊਗੀ, ਜਿਹੜੀ ਆਪਾਂ ਨੂੰ ਲੋੜ ਸੀ ਉਹ ਪੂਰੀ ਹੋ ਗਈ ਆ। ਪ੍ਰਸ਼ਾਸਨ ਨੇ ਕੱਲ੍ਹ ਤੱਕ ਤੇ ਆਪਾਂ ਪਰਸੋਂ ਤੱਕ ਦਾ ਸਮਾਂ ਦਿੱਤਾ ਬਾਬੇ ਤੇ ਉਹ ਜਿਹੜੀ ਪ੍ਰੇਮਿਕਾ ਮਿਲਣ ਆਉਂਦੀ ਸੀ, ਦੋਨਾਂ ਤੇ ਪਰਚਾ ਦਰਜ ਕਰਕੇ ਦੋਵਾਂ ਨੂੰ ਜੇਲ੍ਹ ਭੇਜਿਆ ਜਾਊਗਾ। ਬਾਬਾ ਪਹਿਲਾਂ ਹੀ ਜੇਲ੍ਹ 'ਚ। ਜੇ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਸਿੰਘਾਂ ਤੇ ਕੋਈ ਐਕਸ਼ਨ ਹੋਊਗਾ ਪ੍ਰਸ਼ਾਸਨ ਵੱਲੋਂ, ਆਪਾਂ ਦੁਬਾਰਾ ਇੱਥੇ ਇਕੱਠ ਕਰਕੇ ਜਗਰਾਉਂ ਜਾਮ ਕਰਾਂਗੇ। ਸਾਰਿਆਂ ਨੂੰ ਜੀਓ ਆਇਆਂ ਆਖਦੇ ਆ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਦੀਪ ਸਿੰਘ ਸੋਈ ਤੇ ਤੁਸੀਂ ਸਾਡੇ Daily Jagraon News ਦੇ ਨਾਲ। ਤੋਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਆਪਣੇ ਸਮਰਥਕਾਂ ਦੇ ਨਾਲ ਜਗਰਾਉਂ ਆਏ ਹੋਏ ਆ, ਨਾਲ ਪਰਮਜੀਤ ਕੌਰ ਹੰਬੜਾ ਜੀ ਆਏ ਹੋਏ ਮਾਤਾ ਜੀ, ਉਹਨਾਂ ਤੋਂ ਜਾਣਦੇ ਅਸੀਂ ਇਸ ਬਾਰੇ ਅੱਜ ਦੀਆਂ ਮੁੱਖ ਮੰਗਾਂ ਬਾਰੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਅੱਜ ਜਿਹੜੀ ਇੱਥੇ ਆਏ ਹੋਏ ਆ, ਮੁੱਖ ਮੰਗਾਂ ਕੀ ਆ? ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਵਿੱਚ ਆਏ ਹੋ ਤੁਸੀਂ।
ਸਮੂਹ ਜਗਦੀਆਂ ਜ਼ਮੀਰਾਂ ਵਾਲੀਆਂ ਜਗਰਾਉਂ ਸ਼ਹਿਰ ਦੇ ਵਿੱਚ ਪਹੁੰਚੀਆਂ ਸੰਗਤਾਂ ਨੂੰ ਤੇ ਪੰਜਾਬ ਦੇ ਸੰਪੂ- ਸਾਰੇ ਹੀ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੀ ਹਾਂ ਤੁਹਾਡੇ ਪੱਤਰਕਾਰਾਂ ਦਾ ਵੀ, ਜਿਨ੍ਹਾਂ ਨੇ ਪੰਜਾਬ ਦੀ ਇੱਜ਼ਤ ਨੂੰ ਆਪਣਾ ਦਰਦ ਸਮਝਿਆ ਤੇ ਤਾਂ ਹੀ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਆ।
ਜੀ।
ਧੰਨਵਾਦ ਤੁਹਾਡਾ ਸਾਰਿਆਂ ਦਾ।
ਮਾਤਾ ਜੀ, ਮੇਨ ਮੁੱਖ ਮੰਗਾਂ
ਇੱਥੇ ਅੰਮ੍ਰਿਤਪਾਲ ਦੀ ਗੱਲ ਨਹੀਂ, ਇੱਥੇ ਅੰਮ੍ਰਿਤਪਾਲ ਦੀ ਗੱਲ ਨਹੀਂ, ਜੇ ਤੁਸੀਂ ਕਹਿ ਦੋ ਨਾ ਤੇ ਅੰਮ੍ਰਿਤਪਾਲ ਦੀ ਗੱਲ ਆ।
ਜੀ, ਜੀ।
ਇਹ ਜਿਹੜਾ ਸਮਾਂ ਵਕਤ ਵਰਤ ਰਿਹਾ ਨਾ, ਇਹ ਵਕਤ ਵਾਸਤੇ ਦੀਪ ਸਿੱਧੂ ਪਹਿਲਾਂ ਹੀ ਸਾਨੂੰ ਕਹਿ ਗਏ ਸੀਗੇ। ਉਦੋਂ ਹੀ ਕਹਿੰਦਾ ਸੀ ਪੰਜਾਬ ਚ ਆਉਣ ਵਾਲੇ ਹਾਲਾਤ ਇਦਾਂ ਦੇ ਹੋ ਜਾਣੇ ਆ, ਤੁਹਾਤੋਂ ਸੰਭਲੇ ਨਹੀਂ ਜਾਣੇ।
ਜੀ।
ਤੁਹਾਡੇ ਤੁਹਾਡੇ ਆਪਣੇ ਹੀ ਤੁਹਾਡੇ ਲਈ ਇਸ ਇਸ ਤਰ੍ਹਾਂ ਦੇ ਕਾਰੋਬਾਰ ਕਰਨੇ ਲੱਗ ਜਾਣਗੇ ਜਿਹੜੇ ਤੁਹਾਡੇ ਹੀ ਉੱਤੇ ਧੱਬੇ ਲੱਗਣੇ ਆ, ਫਿਰ ਦੇਖ ਲਿਓ ਤੁਸੀਂ। ਤੇ ਉਹ ਗੱਲ ਸੱਚ ਹੋ ਰਹੀ ਆ, ਤੁਸੀਂ ਆਪ ਹੀ ਉਹਦੇ ਤੇ। ਇਹ ਅੰਮ੍ਰਿਤਪਾਲ ਦੀ ਗੱਲ ਨਹੀਂ, ਅੰਮ੍ਰਿਤਪਾਲ ਮਹਿਰੋਂ ਨੇ ਉਹ ਕੰਮ ਕੀਤਾ ਜਿਹੜਾ ਸਾਡੀ ਸਿੱਖ ਕੌਮ ਤੇ ਪੂਰੇ ਪੰਜਾਬ ਦੀ ਧੀ ਤੇ ਇੱਜ਼ਤ ਦੇ ਅਣਖ ਦੀ ਖਾਤਰ ਵੀ ਕੱਲ ਨੂੰ ਕੋਈ ਹੋਰ ਏਦਾਂ ਦਾ ਕੁਕਰਮ ਕਿਸੇ ਵੀ ਡੇਰੇ 'ਚ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਪਿੰਡ 'ਚ ਨਾ ਹੋਵੇ ਕਿ ਬਾਹਰੋਂ ਭੇਖ ਸਿੱਖੀ ਵਾਲਾ ਹੋਵੇ ਤੇ ਅੰਦਰੋਂ ਸਿੱਖੀ ਦੇ ਉਲਟ ਵਾਲਾ ਕੰਮ ਕੀਤਾ ਜਾਵੇ, ਕਿਉਂਕਿ ਸਾਡੇ ਸਿੱਖ ਧਰਮ ਦੇ ਵਿੱਚ ਪਹਿਲੀ ਕੁਰਹਿਤ ਕੁਰਹਿਤਾਂ ਦੇ ਵਿੱਚ ਹੈ ਇਹ ਕੰਮ ਜਿਹੜਾ ਉਸ ਬਾਬੇ ਨੇ ਕੀਤਾ ਨਾ। ਮੈਂ ਸੌਰੀ, ਮੈਂ ਉਹਨੂੰ ਬਾਬਾ ਨਹੀਂ ਕਹਿੰਦੀ ਕਿਉਂਕਿ ਬਾਬਾ ਬਹੁਤ ਪਵਿੱਤਰ ਸ਼ਬਦ ਹੈ, ਬਾਬਾ ਕਹਿਣਾ ਵੀ ਪਾਪ ਹੈ।
ਬਾਬਾ ਕਹਿਣਾ ਹੀ ਪਾਪ ਹੈ ਜੀ।
ਉਹ ਇੱਕ ਉਹ ਸ਼ੈਤਾਨ ਸੀ, ਇਨਸਾਨ ਵੀ ਨਹੀਂ ਸ਼ੈਤਾਨ ਸੀ, ਜਿਹਨੇ ਜਿਹਨੇ ਇਦਾਂ ਦਾ ਕੁਕਰਮ ਕੀਤਾ, ਜਿਹਨੇ ਇਹ ਨਹੀਂ ਸੋਚਿਆ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੁਨੀਆ ਦਾ ਮਾਲਕ ਆ, ਜਿਹਦੇ ਜਿਹਦੇ ਓਟ ਆਸਰਾ ਲੈ ਕੇ ਅਸੀਂ ਚਿੱਟੇ ਕੱਪੜੇ ਤੇ ਚਿੱਟੀਆਂ ਗੱਡੀਆਂ ਤੇ ਵੱਡੇ ਵੱਡੇ ਡੇਰਿਆਂ 'ਚ ਬੈਠੇ ਆ। ਸਾਰੇ ਡੇਰੇ ਵਾਲੇ ਨਹੀਂ ਉਦਾਂ ਦੇ, ਕਿਉਂਕਿ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਜੀ।
ਪਰ ਜਿਹੜੇ ਵੀ ਇਦਾਂ ਦੇ ਕਾਰੋਬਾਰ ਕਰਦੇ ਨੇ ਨਾ, ਉਹ ਘੱਟੋ ਘੱਟ ਆਪਣੇ ਘਰੇ ਸੋਚ ਲਿਆ ਕਿ ਉਹਨਾਂ ਦੇ ਘਰੇ ਮਾਂ ਵੀ ਹੈਗੀ ਆ, ਘਰ ਵਾਲੀ ਵੀ ਹੈਗੀ ਆ, ਪਤਨੀ ਵੀ ਹੈਗੀ ਆ ਉਹਨਾਂ ਦੀ, ਤੇ ਉਹਨਾਂ ਦੇ ਬੱਚੇ ਵੀ ਹੈਗੇ ਆ। ਪਰ ਇਹ ਸੋਚਣ ਜੇ ਉਹ ਇਹੋ ਜਿਹੇ ਕਰਮ ਕਰਨਗੇ ਨਾ, ਕੱਲ ਨੂੰ ਉਹ ਗੁਰੂ ਗੋ- ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਕੁੱਕਰ ਵੀ ਬਣਨ ਦੇ ਕਾਬਲ ਨਹੀਂ ਹੋਣਗੇ।
ਮਾਤਾ ਜੀ, ਅਸੀਂ ਮੰਨਦੇ ਹਾਂ ਬਾਬੇ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਬਹੁਤ ਵੱਡਾ ਗੁਨਾਹ ਕੀਤਾ ਵਾ।
ਬਾਹਰ ਕਰਦਾ ਤਾਂ ਕਿਹੜਾ ਬਖਸ਼ਿਆ ਜਾਣਾ ਸੀ?
ਜੀ।
ਇਹ ਥੋੜੀ ਵੀ ਜੇ ਬੰਦਾ ਗੁਰੂ ਘਰ ਨਾ ਕਰੇ, ਬਾਹਰ ਕਰ ਲਵੇ, ਇਹ ਮੈਂ ਵੀ ਗਲਤ ਆ।
ਉਸ ਤੋਂ ਬਿਨਾਂ ਭਾਈ ਮਹਿਰੋਂ ਸਾਹਿਬ ਨੇ ਕਿਹਾ ਵਾ ਵੀ ਸਾਡੇ ਕੋਲੇ ਦੋ ਤਿੰਨ ਹੋਰ ਬੰਦਿਆਂ ਦੇ ਬਾਬਿਆਂ ਦੀਆਂ ਤਸਵੀਰਾਂ ਵਾ, ਉਹ ਜਦ ਤੱਕ ਕਿਉਂ ਨਹੀਂ ਕੀਤੀਆਂ ਗਈਆਂ?
ਉਹ ਵੀ ਕਰਨ। ਉਹ ਫਿਰ ਜੇ ਅੱਜ ਹੁਣ ਮਹਿਰੋਂ ਨੇ ਦੇਖਣਾ ਸੀ ਨਾ ਵੀ ਮੇਰੇ ਨਾਲ ਕੋਈ ਖੜਦਾ ਕਿ ਨਹੀਂ ਖੜਦਾ, ਫਿਰ ਉਹ ਜਵਾ-
ਕਿਤੇ ਕੋਈ ਦਬਾਅ ਤਾਂ ਨਹੀਂ ਪੈ ਰਿਹਾ ਮੇਰੇ ਸਾਹਿਬ ਤੇ ਵੀ ਬਾਬੇ ਦੂਜੇ ਦਬਾਅ ਪਾ ਰਹੇ ਹੁਣ ਵੀ ਜਨਤਕ ਤਾਂ ਨਹੀਂ ਕਰ ਰਹੇ?
ਇਹ ਤਾਂ ਹੁਣ ਉਹ ਅੰਮ੍ਰਿਤਪਾਲ ਮਹਿਰੋਂ ਆਪ ਹੀ ਦੱਸੂ ਵੀ ਉਹ ਤਾਂ ਕੋਈ ਦਬਾਅ ਪੈਂਦਾ ਕਿ ਨਹੀਂ ਪੈਂਦਾ। ਹੋ ਸਕਦਾ ਹੁਣ ਜਿਹੜਾ ਬੰਦਾ ਇੱਕ ਕੰਮ ਕਰਦਾ, ਉਹ ਤਾਂ ਫਿਰ ਵਿਚਾਰਾ ਆਪਦਾ ਘਰ ਵੀ ਛੱਡ ਦਿੰਦਾ, ਆਪਦਾ ਆਪਦਾ ਆਪ ਵੀ ਗਵਾ ਦਿੰਦਾ, ਤੇ ਬਾਅਦ ਚ ਉਹਦੇ ਨਾਲ ਕੋਈ ਖੜਦਾ ਵੀ ਨਹੀਂ। ਫਿਰ ਤਾਂ ਹੀ ਤਾਂ ਇਹ ਇਹ ਕੁਕਰਮ ਵੱਧਦੇ ਜਾਂਦੇ ਆ।
ਪੁਲਿਸ ਪ੍ਰਸ਼ਾਸਨ ਸੁਣ ਰਿਹਾ ਜੀ ਗੱਲ? ਪੁਲਿਸ ਪ੍ਰਸ਼ਾਸਨ ਭਾਈ ਮਹਿਰੋਂ ਦੀ ਗੱਲ ਸੁਣ ਰਿਹਾ ਜੀ?
ਹਾਂਜੀ, ਅੱਜ ਤਾਂ ਬੜੇ ਆਰਾਮ ਨਾਲ ਸਾਰੀ ਗੱਲਬਾਤ ਸਾਹਮਣੇ ਹੋ ਰਹੀ ਸੀ ਦੋਹਾਂ ਧਿਰਾਂ ਦੀ। ਤੇ
ਕਿਉਂਕਿ ਭਾਈ ਉਹਨਾਂ ਦੀ ਭਾਈ ਸਾਹਿਬ ਦੀ ਵੀਡੀਓ ਆਈ ਹੈ ਕੋਈ ਦਿਨ ਪਹਿਲਾਂ ਵੀ, ਬਹੁਤ ਜ਼ਿਆਦਾ ਦਬਾਅ ਪਾ ਰਹੀ ਹੈ ਪੁਲਿਸ ਸਾਡੇ ਇੱਥੇ।
ਦੇਖੋ, ਉਹ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤਾਂ ਹੋਣਾ ਹੀ ਆ, ਚਾਹੇ ਅੱਜ ਤੁਸੀਂ ਸਵਾਦ ਦੀ ਗੱਲ ਕਰੋ ਚਾਹੇ ਨਾ ਕਰੋ।
ਜੀ।
ਦੇਖੋ, ਜੇ ਅੱਜ ਮਸਲਾ ਹੱਲ ਹੋ ਜਾਊਗਾ ਤੇ ਕੱਲ ਨੂੰ ਹੋਰ ਵੀ ਇਹ ਕੰਮ ਕਰਨ ਤੋਂ ਸੌ ਵਾਰੀ ਡਰੂਗਾ ਵੀ ਉਹੀ ਹਰ- ਅ, ਅਸਰ ਮੇਰਾ ਹੋਣਾ ਜਿਹੜਾ ਪਹਿਲਾਂ ਹੋਇਆ। ਤੇ ਇਹ ਕੰਮ ਬੇਟੇ ਕਦੇ ਵੀ ਕਿਸੇ ਦਾ ਨਹੀਂ ਬਣਦਾ, ਚਾਹੇ ਕਿਸੇ ਨੇ ਅੰਮ੍ਰਿਤ ਛਕਿਆ ਚਾਹੇ ਨਹੀਂ ਛਕਿਆ। ਹਰ ਇੱਕ ਬੰਦੇ ਨੂੰ ਹਰ ਇੱਕ ਬੰਦੇ ਨੂੰ ਇੱਜ਼ਤਦਾਰ ਸਭ ਦੇ, ਜਿਵੇਂ ਸੈਲਫ ਡਿਫੈਂਸ ਵੀ ਹੋਣੀ ਚਾਹੀਦੀ, ਦੂਜੇ ਦੀ ਡਿਫੈਂਸ ਵੀ ਅਸੀਂ ਕਰ ਸਕਦੇ ਹੋਈਏ, ਫੇਰ ਹੀ ਸਾਡੇ ਆਉਣ ਦਾ ਦੁਨੀਆ ਤੇ ਫਾਇਦਾ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ। ਉਹ ਬੀਬੀ ਦੇਖ ਲਓ ਤੁਸੀਂ ਕਿੰਨਾ ਪੜ੍ਹੀ ਲਿਖੀ, ਕੱਲੀ ਕੱਲੀ ਕੁੜੀ ਸੀ ਕਲਕੱਤੇ ਦੀ, ਕੱਲੀ ਕੱਲੀ ਕੁੜੀ ਸੀ।
ਜੀ।
ਉਸ ਦੀ ਮਾਂ ਨੇ ਵੀ ਕਿਹਾ ਅੱਜ ਉੱਥੇ ਇੱਕ ਸਰਦਾਰ ਹੁੰਦਾ ਤਾਂ ਮੇਰੀ ਬੇਟੀ ਬਚ ਜਾਂਦੀ। ਪਰ ਸਾਡੇ ਐਡੇ ਵੱਡੇ ਕਿਰਦਾਰ ਨੂੰ ਜੇ ਧੱਬਾ ਲੱਗਦਾ ਤੇ ਅਸੀਂ ਐਵੇਂ ਦੇ ਸਰਦਾਰ ਕੌਮ ਤਾਂ ਹੈ ਨਹੀਂ ਗੀ। ਪੰਜਾਬੀ ਜਾਂ ਪੰਜਾਬ, ਇਹ ਨਹੀਂ ਇਕੱਲੇ ਪੰਜਾਬੀ, ਪੰਜਾਬ ਦੇ ਵਿੱਚ ਬਸਣ ਵਾਲੇ ਸਾਰੇ ਪੰਜਾਬੀ ਆ।
ਮਾਤਾ ਜੀ, ਹਲਕੇ ਦੀਆਂ ਹਲਕੇ ਦੀਆਂ ਜਥੇਬੰਦੀਆਂ ਜਿਹੜੀਆਂ ਬਿਲਕੁਲ ਕੋਲੇ ਰਹਿੰਦੀਆਂ ਵਾ, ਉਹਨਾਂ ਨੂੰ ਅੱਜ ਤੱਕ ਇਸ ਗੱਲ ਦੀ ਇਲਮ ਕਿਉਂ ਨਹੀਂ ਹੋਈ? ਕੀ ਕਾਰਨ ਸਮਝਦੇ ਹੋ ਕੌਮ ਦੇ ਕੀ ਤੇ ਘਾਟਾ?
ਦੇਖੋ, ਹਰ ਇੱਕ ਬੰਦਾ ਪੰਜਾਬ ਦੇ, ਅਸੀਂ ਸਾਨੂੰ ਇਹਨਾਂ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਇਸ ਗੱਲ ਨਾਲ ਲੈਣਾ ਵੀ ਸਾਡਾ ਕੀ ਫਰਜ਼ ਬਣਦਾ।
ਉਹ ਕਹਿੰਦੇ ਨੇ ਵੀ ਅਸੀਂ ਕੀ ਲੈਣਾ ਹੈ?
ਹਾਂ ਹਾਂ, ਪੰਜਾਬ ਦੇ ਵਿੱਚ ਸਾਨੂੰ ਘਾਟਾ ਇਸੇ ਗੱਲ ਤੋਂ ਪੈਂਦਾ, ਜਿਹੜੇ ਸਾਡੇ ਨਾਲ ਜੋ ਕੁਛ ਵੀ ਹੋ ਰਿਹਾ, ਸਾਡੇ ਦਿਮਾਗ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਲੱਗ ਗਈਆਂ, ਇੱਕ ਤਾਂ ਫੋਟੋ ਖਿਚਾਉਣ ਦੀ, ਇੱਕ ਨੌ ਦੀ ਤੇ ਇੱਕ ਅਹੁਦੇ ਦੀ, ਇੱਕ ਸਭ ਤੋਂ ਭੈੜੀ ਬਿਮਾਰੀ ਲੱਗੀ ਹੈ ਸਾਨੂੰ ਕੈਂਸਰ ਵਰਗੀ, ਜਿਹੜੀ ਕਹਿੰਦੇ ਮੈਂ ਕੀ ਲੈਣਾ, ਗੁਆਂਢੀਆਂ ਦੇ ਅੱਗ ਲੱਗੀ ਹੈ ਤਾਂ ਲੱਗ ਜਾਣ ਦੋ।
ਜਦੋਂ ਸਾਡੇ ਤੇ ਆਊਗੀ ਅਸੀਂ ਫਿਰ ਦੇਖਾਂਗੇ।
ਫਿਰ ਇਹੀ ਗੱਲ ਦਾ ਫਾਇਦਾ ਲਿਆ ਉਹਨਾਂ ਨੇ।
ਪਹਿਲਾਂ ਸਰਜੇ ਵਾਲਾ ਸਾਹਿਬ ਨੇ ਇਹ ਕਾਂਡ ਕਰਦੇ ਉਹ ਅੰਦਰ ਠੋਕਿਆ, ਜਿਹੜੇ ਵੀ ਕਰਦੇ ਨੇ ਉਹਨਾਂ ਨੂੰ ਅੰਦਰ ਠੋਕਣਾ ਚਾਹੀਦਾ ਕਰਨਾ।
ਪਰ ਜਿਹੜੇ ਹੁਣ ਡੇਰਾ ਲਗਾ ਡੇਰੇ ਵੱਧ ਰਹੇ ਆ, ਉਹ ਆਪਣੇ ਇਤਿਹਾਸਕ ਡੇਰੇ ਤਾਂ ਹੈ ਨਹੀਂ ਜਾਂ ਗੁਰਦੁਆਰਾ ਸਾਹਿਬ ਨਹੀਂ ਡੇਰੇ ਦੇ ਨਾਂ ਤੇ ਆ, ਪਰ ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ ਉਦੋਂ ਪਹਿਲਾਂ ਕਿਉਂ ਨਹੀਂ ਕੀਤਾ ਜਾਂਦਾ?
ਕਰਨਾ ਚਾਹੀਦਾ ਵਿਰੋਧ। ਪਹਿਲੀ ਗੱਲ ਤਾਂ ਸਾਡੀ ਜਿਹੜੀਆਂ ਬ- ਬ- ਸ਼੍ਰੋਮਣੀ ਕਮੇਟੀ ਸੰਸਥਾ ਇਹਨਾਂ ਦੀ ਘਾਟ ਆ। ਡੇਰਾ ਬਾਦ ਤਾਂ ਵੱਧਦਾ ਕਿਉਂਕਿ ਜਿਹੜੇ ਗਰੀਬ ਨੇ ਸਾਡੇ, ਉਹਨਾਂ ਨੂੰ ਗਲ ਦੇ ਨਾਲ ਨਹੀਂ ਲਾਉਂਦੇ। ਅਸੀਂ ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਜਾਤ ਪਾਤ ਕਰਕੇ ਗੁਰੂ ਘਰਾਂ ਤੋਂ ਬਾਂਹ ਬਾਂਹ ਫੜ ਕੇ ਕੱਢ ਦਿੰਦੇ ਹਾਂ, ਤਾਂ ਕਰਕੇ ਜਿਹੜਾ ਡੇਰਾ ਬਾਦ ਦਾ ਵਧਾਵਾ ਹੁੰਦਾ ਹੈ।
ਡੇਰਾਬਾਦ ਦੀ ਜੜ ਕਿੱਥੇ ਆ, ਮੈਂ ਤੁਹਾਨੂੰ ਦੱਸ ਦਿੰਦਾ। ਜਿੰਨੇ ਡੇਰੇ ਆ ਸੈਂਟਰ 'ਚ ਇਹਨਾਂ ਦੀ ਜੜ ਆ। ਇੱਕ ਸਾਧ ਉੱਠਦਾ, ਚਾਰ ਚੇਲੇ ਉਹਦੇ ਹੁੰਦੇ ਆ, ਪੰਜਵਾਂ ਆ ਕੇ ਸੈਂਟਰ ਵਾਲਾ ਇਹਨਾਂ 'ਚ ਬਣ ਵੜ ਜਾਂਦਾ। ਉਹ ਸੰਤ ਨੂੰ ਆਹ ਹਵਾ ਦਿੰਦਾ, ਉਹ ਹਵਾ ਦਿੰਦਾ, ਉਧਰੋਂ ਪੈਸੇ ਭੇਜਦੇ, ਉਹਦੇ ਨਾਲ ਕਰਦੇ, ਉਹਨੂੰ ਤਾਹਾਂ ਲੈ ਜਾਣਾ ਇੱਥੇ। ਜਦੋਂ ਇੱਥੇ ਲੈ ਜਾਣਾ, ਉਦੋਂ ਫਿਰ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਜਿਵੇਂ ਹੁਣ ਨੰਗੀਆਂ ਕਰਦੀਆਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਉਦੋਂ ਇਹ ਕਰਦੇ ਆ। ਤੇ ਨਾਲ ਇਹਨਾਂ ਦੇ ਐਸਜੀਪੀਸੀ badal ਗਰੁੱਪ ਪੂਰਾ ਜ਼ਿੰਮੇਵਾਰ ਹੈ। ਕਿਉਂ ਜ਼ਿੰਮੇਵਾਰ ਹੈ? ਇਹ ਜਾ ਕੇ ਉਹਨਾਂ ਦੇ ਮੱਥੇ ਟੇਕਦੇ ਆ, ਜਿੱਥੇ ਕਿ ਭੋਲੇ ਭਾਲੇ ਸਿੱਖ ਉਂਝ ਜਾਂਦੇ ਹੁੰਦੇ ਨੇ ਭਾਵਨਾ ਨਾਲ, ਇਹ ਮੱਥੇ ਟੇਕਦੇ ਜਾ ਕੇ। ਲੋਕ ਭੋਲੇ ਭਾਲੇ ਸਿੱਖ ਹੁੰਦੇ ਨੇ, ਉਹ ਕਹਿੰਦੇ ਨੇ ਇਹ ਵੀ ਇੱਥੇ ਵੀ ਹੁੰਦੇ ਨੇ। ਫਿਰ ਇਹ ਉਹਨਾਂ ਲੀਡਰਾਂ ਤੋਂ ਇਹਨਾਂ ਸਾਰਾ ਅਸੀਂ ਕੰਮ ਕਰਨਾ। ਚਰਨ ਸਿੰਘ ਗਰੇਵਾਲ ਅੱਜ ਆਇਆ, ਅੱਜ ਆਇਆ ਜਦੋਂ ਉਹਨੂੰ ਪਤਾ ਲੱਗ ਗਿਆ ਸਾਰੇ ਪੁਤਲੇ ਫੁੱਲਤੇ।
ਗਰੇਵਾਲ ਸਾਹਿਬ ਆਏ ਆ ਤੁਹਾਡੇ ਸਿੱਖ ਪੰਥ,
ਇਹ ਤੋਂ ਪਹਿਲਾਂ ਗੁਰਚਰਨ ਸਿੰਘ ਗਰੇਵਾਲ ਨੇ ਇਹਨੂੰ ਮਾਫੀ ਦਵਾਈ ਹੈ।
ਉਹਦਾ ਤਿੰਨਕੇ ਦਾ ਸਹਾਰਾ ਭਾਲਦੇ ਉਹਨਾਂ ਬੇੜੀ ਡੁੱਬ ਗਈ ਉਹਨਾਂ ਦੀ।
ਸੜੇ ਇੱਟਾਂ ਦੀਆਂ ਪਰਕਰਮਾ ਕਰੀਆਂ ਇਹ ਸਾਧ ਨੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ, ਤੇ ਅਸੀਂ ਇਹ ਤੇ ਪਰਚਾ ਦਰਜ ਕਰਾਇਆ। ਤੇ ਇਸੇ ਗਰੇਵਾਲ ਨੇ ਇਹਨੂੰ ਮਾਫੀ ਦਵਾਈ, ਸਾਡੇ ਕੋਲ ਸਬੂਤ ਪਏ ਨੇ।
ਸਿਰਫ ਦਿਖਾਵੇ ਵਾਸਤੇ ਨਾਲ ਖੜੇ ਆ ਜੀ।
ਹਾਂ, ਦਿਖਾਵੇ ਵਾਸਤੇ ਦੋਗਲੀ ਨੀਤੀ, ਸਿੱਖਾਂ ਦੀ ਦੋਗਲੀ ਨੀਤੀ ਨਹੀਂ ਚੱਲਣੀ।
ਜੀ। ਇਹ ਇਹ ਧਾਰਮਿਕ ਸੰਸਥਾ ਦੇ ਆਗੂ, ਮੇਨ ਆਗੂ ਜਗਰਾਉਂ ਸ਼ਹਿਰ ਦੇ ਵਿੱਚ ਬੈਠੇ ਆ, ਉਹਨਾਂ ਨੂੰ ਇਸ ਚੀਜ਼ ਦਾ ਕਿਉਂ ਨਹੀਂ ਪਤਾ ਲੱਗ ਸਕਿਆ ਵੀ ਇਹ ਸਾਡੇ ਗੁਰੂ ਘਰ ਦੇ ਵਿੱਚ ਜਾਂ ਕੋਈ ਜਗ੍ਹਾ ਦੇ ਵਿੱਚ ਬੈਠਾ ਸਾਧ ਆਹ ਕੰਮ ਕਰ ਰਿਹਾ ਵਾ?
ਧਾਰਮਿਕ ਆਗੂਆਂ ਨੂੰ ਪਤਾ ਲੱਗਿਆ ਤਾਂ ਇਹਦੇ ਤੇ ਪਰਚਾ ਦਰਜ ਕਰਾਇਆ ਸੀਗਾ, ਐਵੇਂ ਥੋੜੀ ਹੋਇਆ ਸੀ ਪਰਚਾ ਦਰਜ ਇਹ ਤੇ।
ਜੀ। ਨਹੀਂ, ਮਤਲਬ ਜਿਹੜੀ ਜਗਰਾਉਂ ਸ਼ਹਿਰ ਦੀਆਂ ਮੇਨ ਸੰਸਥਾ ਵਾ, ਉਹਨਾਂ ਨੂੰ ਅੱਜ ਤੱਕ ਕਿਉਂ ਨਹੀਂ ਪਤਾ ਲੱਗਿਆ ਜੀ ਇਹ ਚੀਜ਼ ਦਾ?
ਜਿਹੜਾ ਥੜੇ ਦੀਆਂ ਪਰਕਰਮਾ ਪਤਾ ਹੈ ਜੀ, ਆਪਣਾ ਸਤਿਕਾਰ ਕਮੇਟੀ ਇੱਥੇ ਪ੍ਰਧਾਨ ਖੜਾ ਸਾਡਾ, ਉਹ ਤੋਂ ਪੁੱਛ ਲਓ, ਸਾਰਾ ਪਤਾ ਹੈ ਤੋਂ ਜੱਟ ਪਤਾ।
ਜੀ।
ਜਦੋਂ ਮੁੱਦਾ ਚੁੱਕਿਆ ਇਹਦੇ ਤੇ ਪਰਚਾ ਕਰਾਇਆ, ਇਹਨਾਂ ਨੇ ਆ ਕੇ ਮਦਦ ਕੀਤੀ ਗਰੇਵਾਲ ਨੇ।
ਨਹੀਂ, ਗੁਰੂ ਗਰੇਵਾਲ ਸਾਹਿਬ ਦੀ ਗੱਲ ਨਹੀਂ ਕਰਦਾ ਮੈਂ, ਚਰਨ ਘਾਟ ਵਾਲੇ ਬਾਬੇ ਦੀ ਗੱਲ ਕਰਦਾ
ਮੈਂ ਚਰਨ ਘਾਟ ਵਾਲੇ ਬਾਬੇ ਦੀ ਗੱਲ ਮੈਂ ਦੱਸ ਰਿਹਾ,
ਉਹਦੇ ਤੇ ਹੀ ਪਰਚਾ ਹੋਇਆ ਸੀ, ਉਸੇ ਤੇ ਪਰਚਾ ਹੋਇਆ ਸੀ ਨਾ।
ਜੀ।
ਉਸੇ ਤੇ ਪਰਚਾ ਕਰਾਇਆ ਸੀ। ਆ ਖੜਾ, ਆ ਜਾ ਦੱਸੀ ਕਰਾਂ ਇਹਦੇ ਸਾਹਮਣੇ ਦੱਸ ਆ ਕੇ ਵੀ ਇਹ ਤੋਂ ਪਹਿਲਾਂ ਇਹਨਾਂ ਨੇ ਕਦੋਂ ਮਦਦ ਕੀਤੀ ਇਹਨਾਂ ਦੀ।
ਪਹਿਲਾਂ ਇਹ ਤੋਂ ਪਹਿਲਾਂ
ਇੱਕੀ ਬਟਾ ਚੁਹੱਤਰ ਮੁਕੱਦਮਾ ਦਰਜ ਕਰਾਇਆ ਸੀ ਚਰਨ ਘਾਟ ਵਾਲੇ ਸਾਧ ਤੇ ਦੋ ਹਜ਼ਾਰ ਇੱਕੀ ਚ, ਠੀਕ ਹੈ ਜੀ।
ਜੀ। ਕਿੰਨੇ ਸਾਲ ਪਹਿਲਾਂ ਇਸੇ ਬੰਦੇ ਤੇ?
ਹਾਂਜੀ, ਚਰਨ ਘਾਟ ਵਾਲੇ ਸਾਧ ਤੇ ਉਹਨੇ ਥੜੇ ਪੱਥਰ ਦੇ ਥੜੇ ਦੀ ਪਰਿਕਰਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੰਜਾਂ ਪਿਆਰਿਆਂ ਤੋਂ ਕਰਵਾਤੀ ਸੀ ਉਹਨੇ। ਅਸੀਂ ਬੇਅਦਬੀ ਦਾ ਪਰਚਾ ਵੀ ਇਹਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ, ਦਰਜ ਕਰਾਇਆ ਤੇ ਇਸੇ ਸ਼੍ਰੋਮਣੀ ਕਮੇਟੀ ਨੇ ਕਰਿਆ ਵਾਲੇ ਇਹਨਾਂ ਨੇ ਇਹਨਾਂ ਨੇ ਮਾਫੀ ਲੈਟਰ ਫਟਾਫਟ ਟਾਈਪ ਕਰਕੇ ਭੇਜਤਾ। ਕਹਿੰਦੇ ਇਹ ਤਾਂ ਮੈਡੀਟੇਸ਼ਨ ਥੜਾ, ਪੁਲਿਸ ਨੂੰ ਕਹਿੰਦੇ ਪਰਚਾ ਦਰਜ ਰੱਦ ਕਰ ਦਿਓ, ਇਹ ਤਾਂ ਮੈਡੀਟੇਸ਼ਨ ਥੜਾ ਸੀ। ਮੈਂ ਹੁਣ ਤੁਹਾਡੇ ਤੋਂ ਜਵਾਬ ਮੰਗਦਾ, ਗੁਰਮਤਿ ਦੇ ਬਾਰੇ ਤੁਸੀਂ ਵੀ ਜਾਣੂ ਹੋ, ਦੱਸੋ ਪੰਥ ਦੇ ਵਿੱਚ ਮੈਡੀਟੇਸ਼ਨ ਥੜੇ ਕਦੋਂ ਕਦੋਂ ਆ ਗਏ?
ਜੀ।
ਕੋਈ ਥੜੇ ਦੀ ਇੰਨੀ ਔਕਾਤ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਪੰਜ ਪਿਆਰੇ ਉਹਦੀ ਪਰਿਕਰਮਾ ਕਰਨਗੇ?
ਅੱਜ ਐਸਜੀਪੀਸੀ ਪ੍ਰਧਾਨ ਇੱਥੇ ਖੁਦ ਆਏ ਸੀ, ਉਹਨਾਂ ਨੂੰ ਇਹ ਸਵਾਲ ਕਿਉਂ ਨਹੀਂ ਕੀਤੇ ਗਏ ਜੀ ਉਦੋਂ?
ਇਹ ਬੇਅਦਬੀਆਂ ਨੂੰ ਮੈਂ ਇੱਥੇ ਨਾਅਰੇਬਾਜ਼ੀ ਹੋਈ ਆ, ਸਾਡੇ ਜਥੇਬੰਦੀ ਨੇ ਅਸੀਂ ਕੀਤੀ ਆ।
ਜੀ।
ਠੀਕ ਆ ਜੀ, ਇੱਥੇ ਕੀਤੀ ਆ ਨਾਅਰੇਬਾਜ਼ੀ। ਮਸਲਾ ਇਹ ਆ ਵੀ ਬੇਅਦਬੀਆਂ ਦੀਆਂ ਮਾਫੀਆਂ ਵੀ ਇਹ ਦੇਣ, ਉਸ ਤੋਂ ਬਾਅਦ ਜਦੋਂ ਸਾਦਾ ਫਿਰ ਇਹ ਸਾਧ ਦੁਬਾਰਾ ਟੰਗਿਆਂ ਦਾ, ਫਿਰ ਇਹ ਸਟੇਜਾਂ ਤੇ ਖੜ ਕੇ ਸਾਧ ਦੇ ਵਿਰੁੱਧ ਹੋ ਜਾਣ। ਇਹ ਇੰਨੇ ਰੰਗ ਤਾਂ ਯਾਰ ਗਿਰਗਟ ਵੀ ਨਹੀਂ ਬਦਲਦੀ, ਗਿਰਗਟ ਦੇ ਵੀ ਹਿਸਾਬ ਕਿਤਾਬ ਦੇ ਰੰਗ ਨੇ, ਇਹ ਰੰਗ ਕਿਉਂ ਬਦਲਦੇ ਆ ਇਹ?
ਓਏ ਉਹ ਤਾਂ ਹੁਣ ਤਾਂ ਬਾਹਰ ਆਇਆ ਵੀ ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ।
ਬਾਬਾ ਜੀ, ਜਿਹੜੀ ਬਾਕੀ ਵੀਡੀਓ ਮਹਿਰੋਂ ਸਾਹਿਬ ਕਹਿੰਦੇ, ਭਾਈ ਮਹਿਰੋਂ ਸਾਹਿਬ ਜੀ, ਵੀ ਬਾਕੀ ਜਿਹੜੇ ਵੀਡੀਓ ਉਹ ਸ਼ਾਇਦ ਤੱਕ ਹਜੇ ਤੱਕ ਜਨਤਕ ਕਿਉਂ ਨਹੀਂ ਕੀਤੀਆਂ ਗਈਆਂ, ਉਹਨਾਂ ਬਾਰੇ ਜ- ਅਹ ਸੰਗਤਾਂ ਨੂੰ ਕਿਉਂ ਨਹੀਂ ਦੱਸਿਆ ਗਿਆ ਜੀ?
ਹੁਣ ਇਹਨਾਂ ਨੇ ਆਉਣਾ ਹੀ ਆਉਣਾ।
ਉਹਨਾਂ ਬਾਰੇ ਉਹ ਮਹਿਰੋਂ ਸਾਹਿਬ ਵੀ ਦੱਸਣਗੇ ਆ ਵੀਡੀਓ ਕਿਹੜੀਆਂ ਨੇ, ਸਾਨੂੰ ਤਾਂ ਇਹਨਾਂ ਬਾਰੇ ਪਤਾ ਨਹੀਂ ਹੈਗਾ, ਠੀਕ ਹੈ ਨਾ?
ਜੀ ਜੀ
ਅਸੀਂ ਤਾਂ।
ਤੇ ਬੀਬੀਆਂ ਨੂੰ ਵੀ ਛਿੱਤਰ ਓਨਾ ਹੀ ਪੈਣਾ ਚਾਹੀਦਾ ਜਿੰਨਾ ਬਾਬੇ ਨੂੰ ਪਿਆ। ਇਹੋ ਜਿਹਾ ਸਟੈਪ ਚੱਕਦੇ ਨਾ, ਨਾਲ ਸਿੰਘਣੀਆਂ ਵੀ ਹੋਣੀਆਂ ਚਾਹੀਦੀਆਂ ਵਾ, ਕਿਉਂਕਿ ਇੱਕ ਬੀਬੀ ਦੇ ਜਾਏ ਹੋਰ ਵੀ ਸਾਡੇ ਵੀਰ ਆ, ਹੋਰ ਵੀ ਸਾਡੇ ਬ- ਗੁ- ਗੁਰ ਭਾਈ ਆ, ਉਹਨਾਂ ਤੇ ਵੀ ਨਿਜ਼ਾਮ ਲਾਉਣਗੀਆਂ ਗੰਦੀਆਂ ਜਨਾਨੀਆਂ, ਕਿਉਂਕਿ ਕਸੂਰ ਕੁੜੀਆਂ ਦਾ ਵੀ ਓਨਾ ਹੀ ਆ।
ਜੀ ਜੀ ਜੀ। ਇਹਦੇ ਵਿੱਚ ਇਹਦੇ ਵਿੱਚ ਭੈਣ ਜੀ ਦੱਸਿਆ ਗਿਆ ਵੀ ਦੋ ਸਾਲ ਤੋਂ ਬਾਬੇ ਦੇ ਨਾਲ ਰਿਲੇਸ਼ਨ ਵਿੱਚ ਸੀਗੀ ਜਨਾਨੀ, ਦੋ ਸਾਲ ਦੇ ਵਿੱਚ ਕਿੰਨਾ ਕੁਛ ਉਹਨਾਂ ਨੇ ਪਤਾ ਨਹੀਂ ਕੀ ਕੁਛ ਗਲਤ ਕੀਤਾ ਉਹ ਧਾਰਮਿਕ ਜਗ੍ਹਾ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ।
ਉਹਦੀ ਸਹਿਮਤੀ ਕੁੜੀਆਂ ਦੀਆਂ ਸਹਿਮਤੀਆਂ ਨਾਲ ਹੀ ਹੋਈਆਂ, ਬੀਬੀਆਂ ਦੀਆਂ ਸਹਿਮਤੀਆਂ ਨਾਲ ਹੀ ਆ।
ਫਿਰ ਨਾਲ ਉਹਦੇ ਬਰੋਬਰ ਦਾ ਪਰਚਾ ਵਾ ਦਰ- ਮੰਗ
ਹੁਣ ਅਸੀਂ
ਅਸੀਂ ਵੀਰ ਜੀ ਲਿਖਤੀ ਦਰਖਾਸਤ ਸਤਿਕਾਰ ਕਮੇਟੀ ਵੱਲੋਂ ਦੇ ਚੁੱਕੇ ਆ SSP ਸਾਹਿਬ ਦੇ, ਜੋ ਬੀਬੀਆਂ ਤੇ ਬਰਾਬਰ ਪਰਚਾ ਦਰਜ ਕਰਾਉਣਾ ਸੀ ਰੰਗ ਰਲੀਆਂ ਬਣਾਉਣ ਦਾ, ਗੁਰੂ ਘਰ ਨੂੰ ਅਯਾਸ਼ੀ ਦਾ ਅੱਡਾ ਬਣਾਉਣ ਦੇ ਸੰਬੰਧੀ।
ਕਿਉਂ ਨਹੀਂ ਕੀਤੀ ਗਈ? ਜੀ। ਜਿਹੜੀ ਬੀਬੀ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਪਰਚਾ ਹੋਇਆ, ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਉਹ ਵੱਖਰਾ ਵਿਸ਼ਾ ਰਹਿ ਗਿਆ ਜੀ। ਸਾਡੇ ਕੋਲ ਪ੍ਰੂਫ ਨੇ ਕਿ ਬੀਬੀ ਸਹਿਮਤ ਸੀ, ਡੇਰਿਆਂ ਜਾਂਦੀ ਸੀ। ਅਸੀਂ ਆਪਣੇ ਐਵੀਡੈਂਸ ਦੇਵਾਂਗੇ। ਅਸੀਂ ਬੀਬੀਆਂ ਤੇ ਸਾਹ ਤੇ ਇੱਕ ਪਰਚਾ ਬੇਅਦਬੀ ਦਾ ਹੋਰ ਕਰਾਵਾਂਗੇ, ਨਹੀਂ ਪ੍ਰਸ਼ਾਸਨ ਕਰੂਗਾ ਇੱਥੇ ਅਸੀਂ ਵੱਡਾ ਘਿਰਾਓ ਰੱਖਾਂਗੇ, ਅਸੀਂ SSP ਦਫ਼ਤਰ ਦਾ ਘਿਰਾਓ ਕਰਾਂਗੇ।
ਜੀ ਸਰ, ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।